ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਬਹੁਤ ਚੰਗੀਆਂ ਵਹਿੜਾਂ ਵਿਖਾਉਣੀਆਂ। ਇੱਕ ਡੱਬੀ ਵਹਿੜ ਤਾਜੀ ਸੂਈ ਸਵਾਈ, ਥੋੜਾ ਸਮਾਂ ਹੀ ਹੋਇਆ ਹੋਊਗਾ ਸੂਈ ਨੂੰ, ਬੱਚਾ ਲਗਭਗ ਗਿੱਲਾ ਜਿਹਾ ਹੀ ਪਿਆ ਜੇ, ਤੇ ਇੱਕ ਜਰਸੀ ਵਹਿੜ ਸੋਹਣੀ ਵਜਨ ਵਾਲੀ, ਚੰਗੇ ਦੁੱਧ ਵਾਲੀ, ਮੱਝਾਂ ਵਰਗਾ ਪਿੱਠ ਪੁੜਾ, ਪੂਰੀ ਭਾਰੀ ਨਰੋਈ ਨਿੱਗਰ ਵੱਡੇ ਕੱਦ ਵਾਲੀ ਵਹਿੜ ਆ। ਇਹ ਦੋ ਨਗ ਸੇਲ ਆ, ਪ੍ਰਾਈਸ ਜਾਇਜ਼ ਹੀ ਹੋਣਗੇ, ਇਨਫੋਰਮੇਸ਼ਨ ਲੈ ਦਿੰਦਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਜੀ।
ਇੱਕ ਵਾਰੀ ਫੇਰ ਦੱਸ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਇੱਕ ਨੰਬਰ ਤੋਂ ਸ਼ੁਰੂ ਕਰ ਲਈ ਜਸ਼ਨ, ਕਿੰਨਵਾਂ ਸੂਆ?
ਇਹ ਵੀਰੇ ਦੂਜੇ ਸੂਏ ਸੂਈ ਆ ਮੈਡਮ, ਤੇ ਇਹਨੂੰ ਬਸ ਦਸ ਪੰਦਰਾਂ ਮਿੰਟ ਹੀ ਹੋਇਆ ਸੂਈ ਨੂੰ।
ਹੂੰ ਠੀਕ ਆ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਮਾਲਕਾਂ ਨੇ ਪਿਛਲੇ ਸੂਏ ਦਾ ਵੀਹ ਲੀਟਰ ਦੱਸਿਆ ਤੇ ਆਪਾਂ ਵੀਹ ਦੱਸ ਕੇ ਦੇਵਾਂਗੇ ਬਾਈ।
ਮਗਰ ਬੱਚਾ?
ਬੱਚਾ ਵੀਰੇ ਵੱਛਾ।
ਕੱਢੀਏ ਬਾਹਰ ਨੂੰ। ਦੋਸਤੋ, ਵੀਰ ਕਹਿੰਦਾ ਪਹਿਲੇ ਸੂਏ ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਵੀਹ ਲੀਟਰ ਦੁੱਧ ਇਹਦੇ ਥੱਲੋਂ ਚੋਇਆ। ਬਾਕੀ ਡੱਬੀ ਵਹਿੜ ਆ, ਕੱਦ ਕਾਠ ਵਾਲੀ ਆ। ਜੇ ਵਹਿੜਾਂ ਇੰਨਾ ਦੁੱਧ ਨਹੀਂ ਦਿੰਦੀਆਂ, ਫਿਰ ਹਿਮਾਚਲ ਵਾਲੀਆਂ ਜਰਸੀਆਂ ਨੇ ਥੋੜੀ ਇੰਨਾ ਦੁੱਧ ਦੇਣਾ। ਤਾਜੀ ਸੂਈ ਸਵਾਈ ਹੈ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਮਗਰ ਮੇਲ ਕਾਫ, ਵਜਨ ਵਜਨ ਬਹੁਤ ਹੈ, ਸੋਹਣਾ ਬਾਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਹਵਾਨਾ ਵੀ ਬਹੁਤ ਸੋਹਣਾ, ਠੋਸ ਨਿੱਗਰ ਹਵਾਨਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਥਣਾਂ ਦੀ ਸਾਫ ਸੁਥਰੀ ਆ। ਬਾਕੀ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਆਹੀ ਦਸ ਪੰਦਰਾਂ ਦਿਨ ਰਹਿ ਗਏ ਭਾਦੋਂ ਦੇ, ਤੇ ਦਸਾਂ ਕੁ ਦਿਨਾਂ 'ਚ ਹੀ ਪਸ਼ੂ ਸਹੀ ਮੈਨੇ ਦੁੱਧ ਤੇ ਆਉਂਦਾ। ਗਾਂ ਅੱਸੂ ਆ ਜਾਣਾ, ਫੇਰ ਤਾਂ ਮੌਸਮ ਦਾ ਫੁੱਲ ਹੀ ਫਰਕ ਪੈ ਜਾਂਦਾ। ਤੇ ਜੇ ਅਗਲਾ ਵਧੀਆ ਸੇਵਾ ਕਰ ਲੂਗਾ ਤੇ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ, ਫੋਟ ਸ਼ੰਕ ਭੋਰਾ ਨਹੀਂ, ਚਮਕ ਚਮਕ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੀ ਵੱਛੀ। ਜਸ਼ਨ, ਮੁੱਲ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਵੀਰੇ ਸੱਤਰ ਪਝੱਤਰ ਜਿੰਨਾ ਮਰਜ਼ੀ ਕਰ ਲਈ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅਠਾਹਠ ਹਜ਼ਾਰ ਦੀ।
ਹਾਂਜੀ।
ਹੂੰ ਕਮਾ ਲਈਏ। ਦੋਸਤੋ, ਮੁੱਲ ਵੀਰ ਕਹਿੰਦਾ ਸੱਤਰ ਹਜ਼ਾਰ, ਪਝੱਤਰ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, ਅਠਾਹਠ ਹਜ਼ਾਰ ਦੀ ਵਹਿੜ ਦੇ ਦਿਆਂਗੇ, ਬਿਲਕੁਲ ਜਾਇਜ਼ ਡਿਮਾਂਡ ਹੈ। ਵੀਹ ਕਿਲੋ ਦੁੱਧ ਵਾਲੀ, ਫਿਰ ਤੁਹਾਨੂੰ ਵੀ ਪਤਾ ਐਦੂ ਘੱਟ ਮੁੱਲ 'ਚ ਤਾਂ ਫਿਰ ਦਿੰਦਾ ਵੀ ਕੋਈ ਨਹੀਂ। ਬਾਕੀ ਤੁਸੀਂ ਵੀ ਜਦੋਂ ਆਓਗੇ, ਆ ਕੇ ਅੱਖਾਂ ਨਾਲ ਆਪਦੀ ਵਹਿੜ ਵੇਖੋਗੇ, ਤੁਹਾਡੇ ਵੀ ਮਨ ਲੱਗੂਗੀ। ਤਾਜੀ ਸੂਈ ਸਵਾਈ ਆ, ਜਦੋਂ ਨੂੰ ਤੁਸੀਂ ਆਉਣਾ, ਸੌਦਾ ਹੋਣਾ, ਉਦੋਂ ਨੂੰ ਜੇਰ ਪੈ ਜਾਣੀ ਆ। ਜੇਰ ਦੀ ਵੀਰ ਵੀਡੀਓ ਬਣਾ ਕੇ ਰੱਖ ਲੂਗਾ।
ਜਿਹਦੇ ਪਸੰਦ ਆਊਗੀ ਅਗਲਾ ਆਪਦੀ ਵੇਖ ਕੇ ਤਸੱਲੀ ਕਰ ਲੇ।
ਠੰਡੀ ਠੁੰਡੀ ਵੀ ਪੂਰੀ ਆ ਬਾਈ।
ਸੀਲ ਸਾਊ ਪੂਰੀ ਆ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਆ, ਚਵਾਈ ਵੀ ਪੂਰੀ ਚੰਗੀ ਆ, ਮੋਟੀ ਧਾਰ ਆ।
ਆਏ ਚਵਾਈ ਚੂਈ ਵੀ ਬਹੁਤ ਵਧੀਆ ਬਾਈ।
ਆ ਮਗਰਲੇ ਥਣਾਂ ਚੋਂ ਵੀ ਵੇਖ ਲਓ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਇੱਕ ਨੰਬਰ, ਮੁੱਲ ਜਮਾਂ ਜਾਇਜ਼। ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ, ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਹੁਣ ਅੱਗੇ ਮੌਸਮ ਵਧੀਆ, ਗਰਮੀ 'ਚ ਤਾਂ ਚਲੋ ਪਸ਼ੂ ਔਖਾ ਹੁੰਦਾ, ਪਰ ਹੁਣ ਤਾਂ ਆ ਦਸ ਪੰਦਰਾਂ ਦਿਨ ਰਹਿ ਗਏ ਆ ਭਾਦੋਂ ਦੇ, ਅੱਸੂ 'ਚ ਤਾਂ ਮੌਸਮ ਦਾ ਫੁੱਲ ਹੀ ਫਰਕ ਪੈ ਜਾਂਦਾ। ਵਧੀਆ ਖੁੱਲਾ ਦੁੱਧ ਪਿਆ ਦੇਣਾ। ਤੇ ਦੋ ਨੰਬਰ ਤੇ ਇਹਦਾ ਕਿੰਨਵਾਂ ਸੂਆ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਹੈ ਜਰਸੀ, ਇੱਧਰ ਲਈ ਆ ਪੰਜਾਬ ਵਾਲੀ ਲੋਕਲ ਆਪਣੀ, ਤੇ ਦਿਨ ਕੱਢਦੀ ਵੀਰੇ ਪੰਜ ਤੋਂ ਸੱਤ।
ਹੂੰ ਪੰਜ ਸੱਤ ਦਿਨ ਲੈ ਜੂ।
ਹਾਂਜੀ, ਦੁੱਧ ਵੀਰੇ ਇਹਦਾ ਵੀ ਮਾਲਕਾਂ ਨੇ ਵੀਹ ਲੀਟਰ ਦੱਸਿਆ, ਆਪਾਂ ਵੀਹ ਦੱਸ ਕੇ ਦੇਣੀ ਆ ਬਾਈ।
ਦੁੱਧ ਕਿੰਨਾ ਕੁ ਪਿਆ ਜੂ? ਕੱਢ ਲਈਏ ਬਾਹਰ ਨੂੰ। ਦੋਸਤੋ, ਇਹ ਵੀ ਵੀਰ ਕਹਿੰਦਾ ਪੰਜ ਸੱਤ ਦਿਨ ਹਜੇ ਲੈ ਜੂਗੀ। ਬਾਕੀ ਪਿੱਠ ਪੁੜਾ ਹੀ ਵੇਖ ਸਕਦੇ ਆ, ਪੂਰਾ ਹਾਰਡ ਪਿਆ, ਕੋਈ ਨਵਾਇਆ ਨਹੀਂ, ਪੰਜ ਛੇ ਦਿਨ ਲੈ ਜਾਣੇ ਆ। ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ। ਇੱਕ ਨੰਬਰ ਵੈੜ ਨੂੰ ਵੀ ਵੱਡਾ ਹਵਾਨਾ ਤਿਆਰ ਕਰਕੇ ਸੂ, ਕਿਉਂਕਿ ਹਵਾਨੇ ਦੀ ਤਿਆਰੀ ਦੱਸਦੀ ਆ। ਮੁੱਢ ਉੱਪਰੋਂ ਚੌੜਾ ਸਟਾਰਟ ਹੁੰਦਾ, ਬਾਕੀ ਸਾਈਡਾਂ 'ਚ ਵਲ ਢੱਲ ਹਜੇ ਬਹੁਤ ਬਾਕੀ ਆ। ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਹੈ। ਆਮ ਜਰਸੀ ਤੁਹਾਨੂੰ ਪਤਾ ਹੀ ਆ ਮੀਡੀਅਮ ਜੀ ਹਾਈਟ ਦੀ ਹੁੰਦੀ ਹੈ, ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਆ। ਲੋਕਲ ਵੱਛੀ ਲਈ ਆ, ਵੀਹ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਵੀਹ ਕਿਲੋ ਕਹਿ ਕੇ ਬਾਈ ਕਹਿੰਦਾ ਦੇਣੀ ਆ। ਥਣ ਹੱਥ ਦੀ ਚਵਾਈ ਵਾਲੇ ਆ, ਗਾੜੀ 'ਚ ਵੀ ਦੁੱਧ ਚੰਗਾ, ਉਹ ਮੂਹਰਲੇ ਥਣ ਤੋਂ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬਾਕੀ ਗੋਹਾ ਹੀ ਵੇਖ ਸਕਦੇ ਹੋ ਤੁਸੀਂ, ਐਟ ਵਰਗਾ ਕਰਦੀ ਆ। ਹਿਮਾਚਲ ਵਾਲੀਆਂ ਜਰਸੀਆਂ ਤਾਂ ਮੋਕ ਬਹੁਤ ਮਾਰਦੀਆਂ, ਲਗਭਗ ਇੱਥੋਂ ਅੱਧਾ ਕੁ ਅੰਦਾਜ਼ਾ ਤਾਂ ਲੱਗ ਹੀ ਜਾਂਦਾ।
ਇਹ ਰੀਜਨਲ ਇੱਧਰ ਲਈ ਆ ਵੀਰੇ, ਅਗਲਾ ਐ ਨਾ ਸੋਚੇ ਵੀ ਜਾ ਕੇ ਉੱਥੇ ਨਿੱਕੀ ਜਿਹੀ ਲੱਗੂਗੀ।
ਹੂੰ
ਰੀਜਨਲ ਇੱਧਰ ਲਈ ਆ, ਇੱਕ ਕਹਿਣ ਦੀ ਗੱਲ ਨਹੀਂ, ਬੰਦਾ ਸਾਬਤ ਕਰਦੇ ਹਿਮਾਚਲ ਵਾਲੀ ਆਪਾਂ ਬੈਠੇ ਆ ਬਾਈ।
ਜਾਇਜ਼ ਜਿਹਾ ਮੁੱਲ
ਜਾਇਜ਼ ਮੁੱਲ ਵੀਰੇ ਇਹ ਵੀ ਅੱਜ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਕਮਾ ਲਈਏ। ਦੋਸਤੋ, ਇੱਕ ਨੰਬਰ ਵੀ ਅਠਾਹਠ ਦੀ, ਦੋ ਨੰਬਰ ਵੀ ਅਠਾਹਠ ਦੀ। ਰੀਜਨਲ ਵੀਰ ਦੱਸਦਾ ਲੋਕਲ ਵੱਛੀ ਲਈ ਵੀ ਆ, ਬਾਕੀ ਜਾਨਵਰ ਹੀ ਦੱਸੀ ਜਾਂਦਾ। ਉਹ ਤਾਂ ਪਹਿਲੀ ਗੱਲ ਹਿਮਾਚਲ ਵਾਲੀਆਂ ਤਾਂ ਹੁੰਦੀਆਂ ਹੀ ਗੋਡੇ ਕਿ ਜਿੱਡੀਆਂ ਤੇ ਇੱਕ ਲਿੱਸੀਆਂ ਮਰੀਆਂ ਹੰਭੀਆਂ ਜਿਹੀਆਂ ਹੁੰਦੀਆਂ, ਪਰ ਇਹ ਫੁੱਲ ਵਜਨ ਵਾਲੀ ਵੱਛੀ ਆ। ਬਾਕੀ ਹਵਾਨਾ ਸੋਹਣਾ ਵੱਡਾ, ਉਹ ਤਾਂ ਸੱਤ ਅੱਠ ਕਿਲੋ ਦੁੱਧ ਮਸਾਂ ਹੀ ਦਿੰਦੀਆਂ। ਮੂਲੋਂ ਕੋਈ ਜੇ ਬਾਹਲੀ ਸੇਵਾ ਕਰਦੇ ਆ, ਦਾਣਾ ਵੱਧ ਪਾਉਣੇ ਆ, ਤਾਂ ਉਹਨਾਂ ਨੂੰ ਮੋਕ ਲੱਗ ਜਾਂਦੀ ਆ। ਮਿਹਦੇ ਹੀ ਕਿਉਂਕਿ ਉਹਨਾਂ ਦੇ ਉੱਦਾਂ ਦੇ ਹੁੰਦੇ ਆ, ਤਾਂ ਹੀ ਉਹ ਫਿਰ ਦੁੱਧ ਕਾਹਦਾ ਦੇਣਾ ਜਦੋਂ ਮਿਹਦਾ ਝੱਲਦਾ ਨਹੀਂ ਉਹਨਾਂ ਦਾ। ਥਣ ਪੂਰਾ ਚੰਗਾ, ਹਵਾਨੇ ਤੇ ਬਰੀਕ ਬਰੀਕ ਵੇਨ ਚੰਗੀਆਂ, ਸੀਲ ਸਾਊ ਦੋਵੇਂ ਨਗ ਹੀ ਫੁੱਲ ਹੈ।
ਠੰਡੀ ਠੁੰਡੀ ਵੀ ਪੂਰੀ ਆ ਵੀਰੇ, ਕੋਈ ਚੱਕਰ ਨਹੀਂ।
ਬਾਕੀ ਤੁਸੀਂ ਸਕਰੀਨ ਤੇ ਵੇਖਿਆ ਹੀ ਹੈ।
ਢੱਲ ਢੁੱਲ ਬਹੁਤ ਪਈ ਆ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਪੰਜ ਛੇ ਦਿਨ ਬੜੇ ਆਰਾਮ ਨਾਲ ਲੈ ਜਾਣੇ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ। ਜੇ ਕੋਈ ਡੱਬੀ ਵਹਿੜ ਲੈਣ ਦਾ ਚਾਹਵਾਨ ਆ, ਤਾਜੀ ਸੂਈ ਸਵਾਈ ਆ, ਵੀਹ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਵੀਹ ਕਿਲੋ ਖੁੱਲਾ ਪਿਆ ਜੂ। ਦੁੱਧ ਤਾਂ ਹੋ ਸਕਦਾ ਵੱਧ ਪਿਆ ਜੇ, ਕਿਉਂਕਿ ਦੁੱਧ ਦੇਣਾ ਸੇਵਾ ਨੇ ਆ। ਡੱਬੀਆਂ ਵਹਿੜਾਂ ਤਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਫਾਰਮ ਵਾਲੀਆਂ ਤਾਂ ਫਿਰ ਡੂਢ ਡੂਢ ਡਰਮ ਦੁੱਧ ਦਾ ਦੇ ਦਿੰਦੀਆਂ, ਪਰ ਦਿੰਦੀਆਂ ਸੇਵਾ ਨਾ, ਉਹ ਡੱਬੇ ਨਾਲ ਦਾਣਾ ਨਹੀਂ ਪਾਉਂਦੇ, ਸਿੱਧਾ ਬੋਰੀਆਂ ਨਾਲ ਹੀ ਦਾਣਾ ਪਾਉਂਦੇ ਆ। ਜਿੰਨਾ ਜਾਨਵਰ ਖਾ ਲੇ ਫੀਡ ਉਨੀ ਖਵਾ ਦਿੰਦੇ ਆ ਉਹ, ਤੇ ਫਿਰ ਦੁੱਧ ਦਾ ਆਪੇ ਡੂਢ ਡਰਮ ਦੇਣਾ। ਤੇ ਜੇ ਫਾਰਮ ਵਾਲੇ ਵੀ ਬੁੱਕ ਜੇ ਨਾ ਫੀਡ ਪਾਉਣ, ਅੱਧਾ ਕਿਲੋ ਸੁਬਾਹ ਫੀਡ ਪਾਉਣ, ਅੱਧਾ ਕਿਲੋ ਸ਼ਾਮ ਨੂੰ ਫੀਡ ਪਾਉਣ, ਤੇ ਫਿਰ ਉਹ ਆਪੇ ਦੁੱਧ ਥੋੜ੍ਹਾ ਦੇਣ, ਫਿਰ ਆਪੇ ਜਾਗਣਾ ਚੋਣੀ ਪਵੇ। ਇਹ ਦੋ ਪਸ਼ੂ ਸੇਲ ਆ ਬਿਲਕੁਲ ਸਸਤੇ ਜੇ ਮੁੱਲ ਦੇ, ਛੋਟੇ ਭਾਅ ਦੇ, ਡੱਬੀ ਤੇ ਜਰਸੀ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਆ। ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।